ਇਹ ਹੈਗਾ ਬਾਜ਼ਾਰ ਪੁਰਾਣਾ, ਪਾਕਿਸਤਾਨ ਬਣਨ ਤੋਂ ਪਹਿਲਾਂ।
ਹਾਂਜੀ, ਹਾਂਜੀ।
ਇਹ ਸਾਰੇ ਵਿਸ਼ੇਸ਼ ਆ।
ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ।
ਆਹ ਕੀ ਆ ਵੀਰੇ, ਆਹ ਕੀ ਆ?
ਇਹੀ ਤੁਹਾਨੂੰ ਸਪੈਸ਼ਲ ਦਿਖਾਉਣੀ। ਇਹ ਜਦੋਂ ਇੱਥੇ ਸਾਰੇ ਇਕੱਠੇ ਬੱਚੇ ਜਿਵੇਂ ਛੋਟੇ ਸੌਂਦੇ ਹੁੰਦੇ ਸੀ, ਇਹ ਪਹਿਲੇ ਟਾਈਮ ਦਾ, ਇਹਨੂੰ ਕਹਿੰਦੇ ਝੂਲਾ। ਆਹ ਦੇਖੋ। ਅੱਛਾ। ਜਦੋਂ ਆਪਾਂ ਛੋਟੇ ਬੱਚੇ ਹੁੰਦੇ ਸੀ ਨਾ, ਜਿਵੇਂ ਸਾਰੇ ਸ਼ੌਂਕ ਹੀ ਚਾਅ ਹੀ ਇੰਨਾ ਹੁੰਦਾ ਸੀ, ਜਿਵੇਂ ਡੈਡੀ ਦੱਸਦੇ 15-15, 20 ਜਣੇ ਬੱਚਿਆਂ ਸਾਰਿਆਂ ਸੌਣਾ ਤੇ ਇੱਕ ਜਣੇ ਨੇ ਆਖਣਾ ਮੇਰੀ ਵਾਰੀ, ਉਹਨੇ ਝੱਲਣ ਲੱਗ ਪੈਣਾ ਐਂ ਕਰਕੇ। ਅੱਛਾ। ਇਹਦੇ ਤੇ ਕੱਪੜਾ ਲੱਗਾ ਸੀ ਥੱਲੇ।
ਕਿਤਾਬਾਂ ਉਸ ਟਾਈਮ ਦੀਆਂ
ਜਿਵੇਂ ਮੋਟੀਆਂ ਮੋਟੀਆਂ ਡਾਇਰੀਆਂ ਹੁੰਦੀਆਂ ਸੀ ਹਿਸਾਬ ਕਿਤਾਬ ਵਾਸਤੇ, ਇੱਧਰ ਦੇਖੋ, ਸਭ ਗਲ ਗਈਆਂ।
ਦਿਖਾਇਓ ਵੱਡਾ ਗ੍ਰੰਥ ਆ, ਸਾਰਾ ਕੁਛ ਉਰਦੂ ਚ।
ਹਾਂਜੀ, ਹਾਂਜੀ।
ਕਮਾਲ ਆ, ਸਿੱਧਾ ਐਵੇਂ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ? ਨਾ, ਪਾਣੀ ਨਹੀਂ ਜੀ, ਧੰਨਵਾਦ ਤੁਹਾਡਾ। ਇਹ ਬਾਈ, ਇਹ ਦੁਕਾਨ ਤੁਹਾਡੀ ਕਿੰਨੀ ਕੁ ਪੁਰਾਣੀ ਹੈ?
ਇਹ ਵੈਸੇ ਤਾਂ ਘੱਟੋ ਘੱਟ 250 ਪੁਰਾਣੀ ਦੁਕਾਨ ਹੈ, ਮਕਾਨ ਸਾਰੇ।
250 ਸਾਲ ਪੁਰਾਣਾ।
ਸਾਰੇ।
ਠੀਕ ਹੈ ਜੀ। ਇਹ ਦੁਕਾਨ ਵੀ ਆ ਦੇਖੋ, ਸ਼ਤੀਰੀਆਂ ਬਾਈ, ਸ਼ਤੀਰੀਆਂ ਦੇ ਉੱਤੇ ਬੱਲੇ, ਛੋਟੇ ਛੋਟੇ ਬਾਲੇ ਆ।
ਬਾਲੇ, ਬਾਲੇ।
ਆਹ ਦੇਖੋ, ਛੋਟੇ ਛੋਟੇ ਆ। ਹੁਣ ਆਪਣੇ ਬਾਲੇ ਤਾਂ ਵੱਡੇ ਆ ਹਨਾ ਘਰੇ।
ਹਾਂਜੀ, ਉਹ ਤਾਂ 5 ਫੁੱਟੇ ਟਾਈ।
ਤੇ ਟਾਈਲ ਵੀ ਇਹ ਛੋਟੀ ਆ।
ਇਹ ਟਾਈਲ ਤੇ ਫੱਟੀ ਗਏ, ਫੱਟੀ।
ਦੇਖੀ ਉਹ ਛੱਤ ਦੇਖੀ, ਉਹ ਫੱਟੇ ਪਾਏ ਉੱਤੇ।
ਜੇ ਮੋਲਡਿੰਗ ਕਰਨੀ ਹੈ ਤੇ ਦੁਕਾਨ ਹੈ ਕਰਿਆਨਾ ਦੀ, ਉਹ ਤੋਂ ਮੈਲ ਖੋਲ ਕੇ ਬਾਹਰ, ਉਹਦਾ ਤਾਂ ਬਹੁਤ ਮੀਨਾ ਮੂਨਾ ਕਾਰੀ ਬੜੀ ਤਗੜੀ।
ਠੀਕ ਹੈ ਜੀ। ਆਹ ਦੇਖੋ, ਆਹ ਕੰਧ, ਕੰਧ ਦੇ ਵਿੱਚ ਹਨਾ, ਉਹ ਦੀਵਾ ਰੱਖਣ ਨੂੰ।
ਹਾਂਜੀ।
ਠੀਕ ਹੈ। ਇਹ ਬਾਈ ਤੁਹਾਡੀ ਜਗ੍ਹਾ?
ਨਹੀਂ, ਇਹ ਪੁਰਾਣੇ ਖਤਮ ਵਾਲੇ ਆ, ਆਪਣਾ ਦੇਸ਼ੀ ਨੇ ਖਾਲੜੇ ਰਹਿੰਦੇ ਆ।
ਠੀਕ ਆ। ਇਹ ਹਵੇਲੀ ਉਹਨਾਂ ਦੀ ਸੀ?
ਉਹਨਾਂ ਦੀ।
ਛੱਡ ਗਏ?
ਛੱਡ ਗਏ। ਨਹੀਂ, ਛੱਡੀ ਨਹੀਂ, ਵੈਸੇ ਰਹਿੰਦੇ ਆ।
ਅੱਛਾ।
ਪਰ ਤੇ ਕੰਮ ਕੁਮ ਜਿਤਨਾ ਰੱਖਦੇ, ਜ਼ਿਮੀਂਦਾਰ ਕੰਮ ਰੱਖਦੇ, ਉਹ ਰੱਖਦੇ।
ਨਹੀਂ, ਇਹ ਤਾਂ ਢਹਿ ਢੂਹ ਗਈ ਹਵੇਲੀ ਕਿ ਹੈਗੇ ਅੰਦਰ ਕਮਰੇ ਹੈਗੇ?
ਹੈਗੇ ਆ, ਵਿੱਚ ਹੈਗੇ।
ਦਿਖਾਇਓਗੇ ਸਾਨੂੰ ਦੋ
ਇਹ ਤੁਹਾਨੂੰ ਦੁਕਾਨ ਦੇ, ਕਰਿਆਨੇ ਦੁਕਾਨ ਕਿ ਨਹੀਂ ਜਿਹੜੀ?
ਕਿਹੜੀ?
ਆਹ ਪਿੱਛੇ ਬੋਰਡ ਲੱਗੇ।
ਅੱਛਾ।
ਉਹਨਾਂ ਦਾ ਮੁੰਡਾ ਲਿਆਓ ਨਾਲ, ਚਾਬੀ ਚੁਬੀ ਉਹਨਾਂ ਕੋਲ।
ਉਹਨਾਂ ਕੋਲ ਆ। ਸਾਰਾ। ਚਲੋ ਆਪਾਂ ਅੰਦਰ, ਹਾਂ, ਇੱਕ ਕਮਰਾ ਦੇਖ ਲਾਂਗੇ, ਹਨਾ?
ਸਾਰਾ ਦਿਖਾ ਦੇਣਗੇ ਜੀ।
ਮਤਲਬ ਇਹ ਆਜ਼ਾਦੀ ਤੋਂ ਪਹਿਲਾਂ ਦੀ? ਆਜ਼ਾਦੀ ਤਾਂ, ਹਾਂ, 77-78 ਸਾਲ ਹੋਏ।
60-70 ਸਾਲ ਹੀ ਹੋਏ ਨਾ। ਹਾਂ। ਇਹ 250 ਘੱਟ ਪੁਰਾਣੀ ਹੈ।
250 ਸਾਲ। ਠੀਕ ਹੈ। ਤੇ ਇਹ ਪਿੱਪਲ ਆ, ਪਿੱਪਲ ਦੀ ਛਾਂ ਬਹੁਤ ਵਧੀਆ ਹੁੰਦੀ। ਵੈਸੇ ਆਹ ਜਿਹੜੇ ਖੂਹ ਆ ਨਾ, ਕਿਸੇ ਟਾਈਮ ਤੇ ਆਪਾਂ ਪਾਣੀ ਪੀਂਦੇ ਸੀ, ਪਰ ਇਹਨਾਂ ਨੂੰ ਦੱਬਣਾ ਨਹੀਂ ਚਾਹੀਦਾ। ਆਹ ਦੇਖੀ, ਆਹ ਵੀ ਦੱਬਤਾ ਮਿੱਟੀ ਕੂੜਾ ਪਾ ਕੇ, ਹਨਾ। ਕਦੇ ਸੋਚਿਆ ਨਹੀਂ ਹੋਣਾ ਵੀ ਖੂਹਾਂ ਚੋਂ ਪਾਣੀ ਖਤਮ ਹੋ ਜਾਊਗਾ, ਬੰਦ ਹੋ ਜਾਣਗੇ। ਆਉਣਾ ਮੈਂ।
ایہہ دکان وی آپاں، ایہہ تاں پہلاں دیکھی ہوئی آ۔
موگے توں آئے نیں؟
ہاں ویرے، ہاں۔ اوہ
ہاں چاچا۔
اک نا ایدھر دیکھیں، ایدھر وی اوہ دکان ہوؤگی نیچے۔ ایہہ بازار ہوؤگا، ایس سائیڈ تے دکاناں بنائیاں ہنا چھوٹیاں، تے اپر سارا گھر۔ ویرے ایں ای ہوؤگا ہنا؟ ہاں جی، ہاں جی۔ سائیڈ ਤੇ ਜਿਵੇਂ ਇੱਧਰ۔
نہیں، ایہہ دکان نیں ساریاں، آہ وی دکان سی، آہ وی دکان سی، ایتھے رہندے رہے نا جدوں اسیں۔
اچھا۔
آہ ایتھے ساڈا مطلب کہ ڈپو ہوندا سی، جیویں تیل وغیرہ سارا ڈرم ڈرم ایتھے پئے ہوندے سی۔
اچھا، ایہہ ڈپو سیگا تہاڈا۔
کچن ہوندی سی۔
والی سائیڈ دیکھیے، ایہہ دیکھو مکان، اک بائی کہندا 250 سال ਦੇ ਕਰੀਬ ہو گیا، ہے نا؟
سال قریب ہو گیا۔
کیونکہ آزادی تاں یار تھوڑا ٹائم ہویا، ایہہ تاں بہت پرانے مکان آ۔
ہاں جی، ہاں جی۔ ایہہ مطلب کہ اسیں ہن پنجویں، ڈیڈی میرے پنجویں پیڑھی، میں چھیویں پیڑھی ہیگا، پنجویں پیڑھی ہیگا، ڈیڈی ہونی چوتھی پیڑھی، میں پنجویں پیڑھی ہیگا۔
اچھا۔
ہاں جی۔
ٹھیک آ، تے ایہہ کیویں فیر تسیں، تہاڈا ای ایہہ؟
ایہہ ساڈا ای اے ہن ایس ٹائم، مطلب کہ ہن ساڈے کول ای چابی ہوندی اے نا، اس طرح ایتھے 40-50 گھر مطلب کہ ہوندے سی۔
پورا مطلب حویلی سی۔
جیویں کلا کلا کمرہ ہوندا سی۔
ٹھیک اے۔
تے جیویں اپر وی پورشن ہوندے سی، ڈبل سٹوری سی۔
تے ویرے تہاڈے جیہڑے دادے پڑدادے ہون گے، ہاں جی، فیر اودوں آہ border تاں ہونا نہیں؟
نہیں، اودوں border نہیں ہیگا سی، اودوں کچھ نہیں۔
سدھا لاہور جاندے سی۔
سدھا ای، کچھ نہیں ہیگا سی اودوں۔
ٹھیک آ۔ آہ دروازے؟
ایہہ تے 1947 چ ہویا نا ہن۔
ہاں، ہاں۔
ہن دی گل اے۔
اپر ویرے، اپر؟
ایہہ اپر وی کمرے ہیگے سی، پر ہن اپر سب سب تھلوں وی تھلوں تک سارا۔
چھتاں ڈگ گئیاں۔ اوکے۔
جیویں آہ سب دروازے آ، جیویں ٹٹ گئے سی نا، سب بند کیتے آ، دیکھو بند کرائے ہوئے آ۔
ٹھیک اے، ٹھیک اے۔ فیر وی
تے فیر ایہہ ہن مرمت کراؤندے رہی دا نا، جیویں ہن اسیں ایتھے رہندے آں۔ ساڈے جیویں 40 توں 45 گھر رہندے ہوندے سی، سارے اکٹھی فیملی ہوندی سی۔ کوئی امرتسر چل گیا، کوئی چنڈی گڑھ چل گیا، ایداں ہونا سی۔ فیر پنڈ دے وچ اسیں
آہ سارا کھلا ایریا
ہیگی تے اسیں فیر ایس کر کے تھوڑا جیہا گئے نہیں، کوئی چل گیا، اسیں بیٹھے رہے۔
آہ کھلا ایریا سارا۔
ایتھے ساڈا سارا مطلب کہ ایہہ سرکاری تھاں نہیں گا۔
اچھا، ایہہ تہاڈا ای آ اوہ
نا، ہاں۔ ایتھوں آئے، ایہہ سارا اپنا ای آ وی۔ ایتھے پپل بوہڑ ہوندا سی، پٹا گھتیا۔
آہ حویلی دے نشان دیکھو، ہے نا، کنا یار، مطلب ایہہ یاد ای آ اک حساب نال۔
ہاں جی، ہاں جی۔
تہاڈے مطلب پڑدادیاں دی، ہے نا؟
کوئی نہیں، تہانوں اندروں وی دکھا دیندے آں اودھر دی جا کے۔
آہ دیکھو۔
ایہہ مطلب کہ ایہہ جیہڑا ایتھے دروازہ لگا ہوندا سی نا، ایہہ سانجھا دروازہ ہوندا سی، ڈیوڑھی جیہنوں کہندے نیں، ڈیوڑھی دا دروازہ۔
کنا، میں کہندا یار، اودوں ٹھیک اے۔
تے ایتھوں مطلب کہ جیویں سارے گھر دا اکٹھا ای رستہ ہوندا سی، ایتھوں جائی دا ہوندا سی اندر۔
اوکے، آہ مین دروازہ ہے نا؟
ایتھے دروازہ سیگا۔ ٹٹ گیا۔ ایتھے ساڈا کھوہ ہیگا سی پرانا۔
ایتھے کھوہ۔ میں کہندا تہاڈے یار، تہاڈے جیہڑا لانا، تہاڈا سب توں امیر ہوؤگا پنڈ چ۔
ایہہ مطلب کہ ایداں جیہڑا ایہہ اٹ لگی نا ایتھے، ہاں۔ ایہہ ساری اپنا بھٹھا پہلاں تیار کیتا۔
اچھا جی۔
آپدے بھٹھے دی اٹ بنائی۔
ٹھیک اے، ٹھیک اے۔
تے جیہڑا ایہنوں وائٹ چھوٹی اٹ، ایہہ ساری نانک شاہی اٹ آ نا، ایہہ کوئی مل نہیں لیاندی۔
چھوٹی چھوٹی اٹ دا بنیا۔ ٹھیک اے۔
ایہہ مطلب کہ پہلاں اپنا ایتھے بھٹھا لایا سی۔
ایتھے کھوہ سی۔
بھٹھا لا کے تے فیر اٹ ساری تیار آپ کیتی۔
ਫੇਰ ਮੁੜ ਕੇ ਆਹ ਜਿਹੜਾ ਇਹਨੂੰ ਸੀਮੈਂਟ ਆਪਾਂ ਕਹਿੰਦੇ ਨੇ, ਵਾਈਟ ਚੂਨਾ ਨਹੀਂ ਉਹ ਇੱਕ ਲੱਗਾ, ਚੂਨਾ,
ਚੂਨਾ ਲੱਗਿਆ। ਹਾਂਜੀ, ਹਾਂਜੀ। ਇੱਥੇ ਫਰੰਟ ਇੱਥੇ ਖੂਹ ਸੀਗਾ।
ਇੱਥੇ ਖੂਹ ਸੀ। ਇਹ ਜਗ੍ਹਾ ਤੇ।
ਹਾਂ, ਆਹ ਇੱਟਾਂ ਦੇਖੋ।
ਹਾਂਜੀ, ਆਹ ਖੂਹ।
ਆਹ ਇੱਟਾਂ ਸੀਗੀਆਂ ਐਵੇਂ ਦੀਆਂ।
ਇਹ ਵੀ ਹੁਣ ਹੀ ਪੂਰਿਆ ਗਿਆ, ਪਹਿਲਾਂ ਤਾਂ ਹੈਗਾ ਹੀ ਇਹ, 5-7 ਸਾਲ ਹੀ ਹੋਏ ਆ।
ਇਹ ਆ 250 ਸਾਲ।
ਨਾਨਕਸ਼ਾਹੀ ਇੱਟ।
ਨਾਨਕਸ਼ਾਹੀ ਇਹ?
ਹਾਂਜੀ।
ਠੀਕ ਹੈ। ਇਹ 250 ਸਾਲ ਪੁਰਾਣੀਆਂ ਆਹ ਸਾਰੀਆਂ ਨਿਸ਼ਾਨੀਆਂ। ਚਲੋ, ਉਹ ਹਵੇਲੀ ਆ ਇੱਕ ਬਹੁਤ ਵੱਡੀ ਇਹਨਾਂ ਦੀ। ਵੀਰੇ, ਨਾਂ ਕੀ ਆ ਤੁਹਾਡਾ?
ਮੇਰਾ ਨਾਂ ਰਾਹੁਲ ਕੁਮਾਰ ਹੈ।
ਰਾਹੁਲ। ਕਿੱਧਰ ਦੀ ਜਾਣਾ ਆਪਾਂ ਅੰਦਰ?
ਇਹ ਆਪਾਂ ਉੱਧਰ ਦੀ ਐਂਟਰੀ ਕਰਾਂਗੇ ਜਿੱਧਰ ਦੀ ਆਏ।
ਉਹ ਸਾਈਡ ਦੀ?
ਹਾਂਜੀ।
ਚਲੋ, ਇੱਧਰ ਦੀ ਦੇਖ ਲਈਏ ਇੱਕ ਵਾਰ। ਆਹ ਫਰੰਟ। ਠੀਕ ਆ।
ਤੇ ਇੱਧਰ ਦੀ ਤੇ ਵੀ ਆਪਣੇ ਚਾਚਾ ਜੀ ਹੈਗੇ, ਉਹ ਖਾਲੜੇ ਰਹਿੰਦੇ।
ਆਹ ਵੀਰੇ, ਆਹ ਕਮਰੇ ਸੀ ਕਿ ਕਿਵੇਂ?
ਇਹ ਵੀ ਕਮਰੇ, ਇਹ ਇੱਧਰਲਾ ਏਰੀਆ ਉਹਨਾਂ ਦਾ ਹੈਗਾ ਨਾ।
ਆਹ ਬਾਜ਼ਾਰ ਸੀ।
ਇਹ ਸਾਰਾ ਉਹਨਾਂ, ਮਤਲਬ ਕਿ ਇੱਥੇ ਪਹਿਲਾਂ ਇਹਨਾਂ ਦੇ ਵੀ ਨਾਲ ਹੀ ਇੱਧਰ ਕਮਰੇ ਇੱਥੇ ਹੁੰਦੇ ਸੀ ਅੱਧੇ ਤੇ, ਉਹਨਾਂ ਢਾਹ ਢੂਹ ਕੇ ਨਾ ਸਾਰਾ ਨਵਾਂ ਤਿਆਰ ਕਰ ਲਿਆ।
ਓਕੇ, ਇਹ ਵੀ ਸਾਰੀ ਹਵੇਲੀ ਇਹਨਾਂ ਦੀ ਸੀ।
ਬਣਾ ਲਿਆ ਨਾ। ਇਹ ਇੱਧਰ ਵਾਲਿਆਂ ਦੀ, ਖਾਲੜੇ ਰਹਿੰਦੇ।
ਇਹ ਡੱਲ ਪਿੰਡ ਆ ਜਿੱਥੇ ਆਪਾਂ ਖੜੇ। ਡੱਲ ਪਿੰਡ ਦੇ ਵਿੱਚ ਐਡੀਆਂ ਹਵੇਲੀਆਂ ਅਜੇ ਵੀ ਖੜੀਆਂ ਹੈਗੀਆਂ। ਤੇ border ਵੀਰੇ ਕਿੰਨੀ ਦੂਰ ਹੋ?
Border ਸਿਰਫ 1 ਕਿਲੋਮੀਟਰ ਹੀ ਆ।
1 ਕਿਲੋਮੀਟਰ।
ਹਾਂਜੀ।
ਉਹੀ ਰਸਤਾ ਐਲੀਮੈਂਟਰੀ ਸਕੂਲ ਤੋਂ ਸਿੱਧਾ?
ਆਹ ਵਾਲਾ ਸਿੱਧਾ ਜਾਂਦਾ ਹੈ।
ਓਕੇ, ਤੇ ਅੱਗੇ ਡਰੇਨ
ਫੇਰ ਉਹ ਉੱਥੋਂ ਇਹ ਦਰਵਾਜ਼ਾ ਹੁਣ ਆਪਾਂ ਆਪ ਲਵਾਇਆ ਹੋਇਆ ਨਾ। ਹਾਂ। ਪਹਿਲਾਂ ਇੱਥੇ ਲੱਕੜ ਦਾ ਦੇਖੋ ਲੱਗਾ ਹੋਇਆ ਸੀ ਐਡਾ।
ਫੇਰ ਉਹ ਟੁੱਟ ਗਏ ਹੋਣੇ ਨਾ, ਜਿਵੇਂ
ਚੌੜਾ ਦਰਵਾਜ਼ਾ। ਨਹੀਂ, ਲੱਕੜ ਦਾ ਲੱਗਾ, ਇਹ ਫੇਰ ਟੁੱਟ ਗਿਆ। ਫੇਰ ਇੱਥੋਂ ਬਾਅਦ ਚ ਐਡਾ ਛੋਟਾ ਹੋਰ ਲਵਾਇਆ।
ਠੀਕ ਹੈ।
ਆਹ ਵੇਖੋ, ਫੇਰ ਇੱਕ ਖਰਾਬ ਹੋ ਗਿਆ, ਫੇਰ ਹੁਣ ਆਹ ਥੋੜੇ ਦਿਨ ਹੋਏ ਆਹ ਲਵਾਇਆ ਛੋਟਾ ਹੋਰ।
ਓਕੇ, ਇਹ
ਹੁਣ ਫੇਰ ਇਹ ਆ ਵੀ ਲਵਾਉਣਾ ਤੇ ਪੈਣਾ ਹੀ ਆ।
ਉਸ ਸਮੇਂ ਵੀ ਵੇਖੋ, ਵੱਡੇ ਵੱਡੇ ਮਕਾਨ ਬਣਦੇ ਸੀਗੇ ਹਨਾ, ਇੰਨੀਆਂ ਵੱਡੀਆਂ ਕੋਠੀਆਂ ਵੀ। ਮੌਸਮ ਹੈਗਾ ਗਰਮੀ ਦਾ ਤੇ ਭਰਿੰਡ ਭਰੁੰਡ ਬਹੁਤ ਆ।
ਹਾਂਜੀ, ਹਾਂਜੀ।
ਧਿਆਨ ਨਾਲ।
ਆਹ ਦੇਖੋ ਬੰਦ ਕੀਤੇ ਹੋਏ ਨੇ, ਇੱਥੇ ਤਮਾਕੂ ਲੱਗੀ ਹੋਈ ਸੀ, ਉਹ ਵੇਖੋ ਬੰਦ ਕੀਤਾ, ਨਹੀਂ ਤੇ ਬੜਾ ਇੱਥੋਂ ਨਿਕਲਿਆ ਨਹੀਂ ਜਾਂਦਾ ਹੁੰਦਾ ਸੀ, ਅੰਦਰ ਤੇ ਜਾਇਆ ਨਹੀਂ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਉਹੀ ਆ ਨਾ, ਆਹ ਦੇਖੋ। ਇੱਥੇ
ਇਹ ਜਦੋਂ ਦਰਵਾਜ਼ਾ ਨਾ ਇਹ ਅਸੀਂ ਨਵਾਂ ਬਣਾਇਆ ਹੋਇਆ, ਪਹਿਲਾਂ ਇੱਥੇ ਦਰਵਾਜ਼ਾ ਕੋਈ ਨਾ ਲਾਹ ਕੇ ਲੈ ਗਿਆ।
ਲਾਹ ਕੇ ਲੈ
ਨਸ਼ੇੜੀ ਆ, ਵੇਖੋ ਫੇਰ ਨਸ਼ਾ ਕਰਨ ਲੱਗ ਪਏ ਅੰਦਰ ਆ ਕੇ।
ਉਹੀ ਆ ਨਾ ਯਾਰ।
ਤੇ ਆਹ ਵੇਖੋ ਕੀ ਹਾਲ ਬਣਾਇਆ।
ਆਹ ਦੇਖੋ।
ਆਹ ਵੀ ਸਾਡਾ ਤੋੜਿਆ, ਇਹ ਫੇਰ ਬਣਾਇਆ, ਫੇਰ ਮਿੱਟੀ ਲਾ ਕੇ ਆ ਵੇਖੋ।
ਕਿਉਂਕਿ ਜਦੋਂ ਕੋਈ ਵੀਰੇ ਵਾਲੀ ਵਾਰਸ ਨਾ ਹੋਵੇ,
ਉਹ ਅਸੀਂ ਹੁਣ ਉੱਧਰ ਰਹਿੰਦੇ ਆਂ ਤੇ ਫੇਰ ਇਸ ਕਰਕੇ ਫੇਰ ਸਾਡਾ ਇੱਧਰ ਧਿਆਨ ਨਹੀਂ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਹਵੇਲੀ ਸੀ, ਆਹ ਦਰਵਾਜ਼ੇ, ਆਹ ਸ਼ਤੀਰੀਆਂ, ਸਾਰਾ ਕੁਝ ਪੁਰਾਣਾ ਹੈ।
ਹਾਂਜੀ, ਇਹ ਸੀੜੀਆਂ ਲੱਗੀਆਂ, ਇੱਧਰ ਉੱਪਰ ਜਾਈਦਾ ਹੁੰਦਾ ਸੀ। ਓਕੇ। ਇੱਕ ਮੇਨ ਆਹ ਦਰਵਾਜ਼ਾ, ਇੱਕ ਉਹ ਵਾਲਾ ਹੈ, ਉਹ ਵਾਲਾ ਸਾਂਝਾ ਦਰਵਾਜ਼ਾ।
ਓਕੇ, ਓਕੇ। ਆਹ ਖੁੱਲਦਾ ਕਿ ਨਹੀਂ?
ਇਹ ਅੰਦਰੋਂ ਦੀ ਬੰਦ ਕੀਤੇ ਹੋਏ ਸਾਰਾ। ਓਕੇ, ਇਹ ਇੱਧਰ ਉੱਪਰ ਜਾਣਾ ਪਊਗਾ ਆਪਾਂ ਨੂੰ।
ਆਪਾਂ ਉੱਪਰ ਜਾ ਸਕਦੇ ਹਾਂ ਫਿਰ?
ਹਾਂਜੀ, ਹਾਂਜੀ, ਜਾ ਸਕਦੇ।
ਅੱਛਾ, ਜਾਈਏ।
ਇਹ ਹੈਗੀਆਂ ਦੋ ਕੁ ਛੱਤਾਂ ਹੈਗੀਆਂ, ਬਾਕੀ ਸਾਰਾ ਢੱਠਿਆ ਹੋਇਆ ਨਾ। ਆ ਜਾਓ, ਧਿਆਨ ਨਾਲ ਆਇਓ ਥੋੜਾ ਜਿਹਾ।
ਧਿਆਨ ਨਾਲ, ਧਿਆਨ ਨਾਲ ਹੀ ਬੱਬੂ।
ਭੂੰਡ ਭਾਂਡ ਤੋਂ।
ਭਰਿੰਡ ਬਹੁਤ ਆ।
ਹਾਂਜੀ, ਹਾਂਜੀ। ਇਹ ਹੁਣ ਹੀ ਲੱਗੇ ਹੋਏ, ਪਹਿਲਾਂ ਨਹੀਂ ਇੰਨੇ ਹੈਗੇ, ਹੁਣ ਗਰਮੀ ਆ ਗਈ ਨਾ, ਇਸ ਕਰਕੇ ਥੋੜਾ ਜਿਹਾ।
ਧਿਆਨ ਨਾਲ।
ਮੈਂ ਜਦੋਂ ایتھوں چڑھدے سی، ایتھے لگی سی رسی۔ اچھا۔ جدوں میں رہندا ہاں، مینوں پتا پورا، پہچان اے ایتھوں دی۔ تھوڑا جیہا سانوں 25 کو سال ہو گئے، 22 کو سال ہو گئے اودھر گئے نوں۔ تے اودوں 7-8 سال دا ہیگا ہاں میں جدوں۔
ٹھیک، ٹھیک، ٹھیک۔
تے رسی پھڑ کے چڑھدے ہوندے سی، سکولوں آؤندے آں۔
آہ دیکھو حویلیاں، ایہہ اجاڑے توں پہلاں دیاں ہن، 250 ਸਾਲ ਪੁਰਾਣੀਆਂ۔ ایں امیر لوک جیہڑے ہوندے سی نا اوس ٹائم تے، وڈے وڈے ہنا گھرانے، اوہ ایں بناؤندے سی جیویں بائی کے۔ اینے کمرے بائی اودوں تاں سنبھالدے کیویں ہون گے کہ ٹبر ای وڈا سی۔
ایہہ ایداں وی ہر اک نوں اک اک دو دو کمرہ، اک اک دو دو کمرہ ہر اک پروار دا ہوندا۔ جیویں من کے چلو 40-45 گھر وسدے، 40-45 گھر دے لا لو حساب تسیں وی کنے کنے جی ہون گے۔ اج تے ہن لوک اک بچہ دو کردے، پہلاں تے لوکاں دے 8، 10 10 جی کردے۔
صحیح گل، صحیح۔ اینے جواک ہوندے تے
میرے ڈیڈی ہونی دو بھرا، پنج بھیناں۔
ٹھیک اے، ٹھیک اے۔ تے آہ کھل گئی؟
ہاں جی، ہاں جی، کھول دیندے۔
تے اودوں اینے بچے ہوندے تے ساریاں نوں
تہانوں دکھاؤندے آں، تھلے ویہڑا بنیا، سانجھا ویہڑا بنیا تھلے۔
اج لوک الماریاں رکھدے نا، اودوں آہ بنائے ہنا، وادھے جیہے، ایں فون رکھ دئی دا ہنا۔
ہاں جی، ہاں جی۔
ایں کچھ وی پیا رہندا۔
نہیں، اودوں فون فان کتھے،
فون نہیں اودوں، دیوے رکھ لو، یا کوئی پڑھدا سی وچارا، اوہ کتاباں اک دو رکھ لیندا سی۔ جدوں اوہ پڑھ لیندا سی ستویں اٹھویں، فیر اوہ آپدے چاچے تائے دے منڈے نوں کتاباں دے دیندا سی، چھوٹے بھرا نوں، فیر اوہ گانہہ چھوٹے بھرا نوں۔ جدوں کتاباں دی حالت خستہ ہو جاندی سی، اودوں وچارے وی پڑھی جاندے سی اوہناں نوں۔ کئی کئی پیج پاٹے ہوندے سی، جیویں صفحہ 9 تے آ نا، تے 16 تک سارے پاٹے ہوندے سی۔ فیر 16 توں ماسٹر نے اوہ تھپڑ مارنا، باقی کتاب تاں تیری پاٹی آ نا۔
ہاں جی، ہاں جی۔
بائی نے نا لاک لا کے ساریاں چابیاں رکھیاں، ہن چابیاں بھالنیاں وی اوکھیاں ہو جاندیاں ہنا۔
ہاں جی، ہاں جی۔
ایہہ دیکھ لو کمرے گانہہ دی گانہہ کنے۔ آہ الماری آ، ایہہ تاں شاید بعد چ ایہناں بنائی ہوؤگی، کچھ ٹائم بعد دی اے ایہہ۔ آہ پرانی آ۔ آہ دیکھ دروازیاں دے ڈیزائن، ایہدے اپر ساریاں شتیریاں، پوری لکڑ دی چھت آ ایہہ۔ تے اینی ودھیا لکڑ ہوؤ یار، اج تک کچھ نہیں ہویا۔ ایہنوں بھونڈ وی نہیں لگدے ہنا۔
ایہہ شتیری بیار دی ہیگی، ایہہ خراب نہیں ہوندی ساری۔
ایہنوں کچھ نہیں ہویا شتیری نوں۔ ایہہ اگے فیر کمرہ، ایس کمرے دے اگے فیر کمرہ۔ اک گل دیکھو، باہر کنی گرمی آ تے ایہدے وچ آ کے ایں لگدا جیویں نا آپاں 22، 24 تے AC چلایا ہوندا۔
ایہہ بالکل ٹھنڈے کمرے آ۔
ہاں، بالکل۔
ایہہ تاں ایں لگو جیویں AC، ہاں۔ ایہہ کیونکہ ٹھنڈے آ نا بالکل کمرے۔
کنے سوہنے یار کمرے ہن۔ آہ ہریا پینٹ پہلاں۔
ਸ਼ੁਰੂ ਤੋਂ ਹਰਿਆ ਕੀਤਾ, ਉਹ ਫਿਰ ਉੱਤੇ ਗੁਲਾਬੀ ਸ਼ਤੀਰੀਆਂ ਦੀਆਂ ਛੱਤਾਂ, ਕਮਾਲ। ਆਹ ਦਰਵਾਜ਼ਾ ਵੀ ਦੇਖੋ ਕਿੰਨਾ ਪੁਰਾਣਾ ਹੋਊਗਾ। ਆਜੋ ਆਪਾਂ ਧਿਆਨ ਨਾਲ, ਭਰਿੰਡ ਭਰੁੰਡਾਂ ਤੋਂ ਬਚ ਕੇ। ਬੱਲੇ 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 ਬੱਲੇ।
1 ਮਿੰਟ, ਮੈਂ ਆਇਆ ਭਾਜੀ।
ਸਮੇਂ ਦੀ ਮਾਰ ਤੋਂ ਕੋਈ ਨਹੀਂ ਬਚ ਸਕਦਾ ਭਾਈ। ਜ਼ਿੰਦਗੀ ਜਿੰਨਾ ਟਾਈਮ ਆ ਨਾ, ਪਿਆਰ ਨਾਲ ਰਹੀਏ। ਆਹ ਦੀਵੇ ਕਮਾਲ, ਆਹ ਛੱਤਾਂ, ਦੀਵੇ, ਆਹ ਬਰਾਂਡੇ, ਆਹ ਦੇਖੋ, ਆਹ ਪੁਰਾਣੀ ਹਵੇਲੀ ਇੱਧਰ ਵੀ, ਪਰ ਭਰਿੰਡ ਬਹੁਤ ਆ, ਆਪਾਂ ਲੜਨਾ ਨਹੀਂ। ਆਹ ਹਵੇਲੀ ਦਾ ਪੁਰਾਣਾ ਇੱਧਰ ਆਹ ਹਵੇਲੀ ਦਾ ਪੁਰਾਣਾ ਵਿਹੜਾ ਕਹਿ ਸਕਦੇ ਆਪਾਂ। ਦੋਨੇ ਸਾਈਡ ਤੇ ਕਮਰੇ, ਉਹ ਸਾਹਮਣੇ ਵੀ ਕਮਰੇ।
ਹਾਂ ਜੀ, ਤੁਹਾਨੂੰ ਦੱਸਦੇ ਆਂ ਸਾਰਾ।
ਹਾਂ, ਦੱਸਿਓ ਵੀਰੇ।
ਥੋੜ੍ਹਾ ਜਿਹਾ ਤੁਸੀਂ ਇੱਥੋਂ ਧਿਆਨ ਨਾਲ ਰਹਿਓ। ਇੱਧਰ ਕਿਉਂਕਿ ਇਹ ਨਾ ਛੱਤ ਦਾ ਨਾ ਉਹ ਵੇਖੋ ਬਹਿ ਗਈ ਹੋਈ, ਦੱਸਾਂ ਕੀ, ਪਾਣੀ ਇੱਥੇ ਬੰਦ ਹੋ ਗਿਆ ਸੀ ਤੇ ਫਿਰ ਕਰਕੇ ਨਾ ਛੱਤ ਤੇ ਪਾਣੀ ਖਲੋ ਗਿਆ, ਤਾਂ ਮੈਂ ਕਿਹਾ ਡਿੱਗਣ ਦਾ।
ਇੱਧਰ ਆ ਜਾਓ, ਇੱਧਰ ਆ ਜਾਓ। ਛੱਤ ਵੀ ਵੀਰੇ, ਆਹ ਕਿਵੇਂ ਸੀਗਾ ਆਹ ਵਿਹੜਾ ਵੂਹੜਾ?
ਹਾਂ ਜੀ, ਆਹ ਜਿਵੇਂ ਹੁੰਦਾ ਇਹ ਸਾਂਝਾ ਵਿਹੜਾ ਹੁੰਦਾ ਸੀ ਸਾਰਿਆਂ ਦਾ। ਦੇਖੋ, ਇੱਧਰ ਵੀ ਪੌੜੀਆਂ ਏ, ਉੱਧਰ ਵੀ ਪੌੜੀਆਂ ਏ, ਤੇ ਇਹ ਵਾਲੀਆਂ ਪੌੜੀਆਂ, ਇੱਧਰ ਵੀ ਦਰਵਾਜ਼ਾ। ਉਹ ਸਾਹਮਣੇ ਵੀ ਪੌੜੀਆਂ ਚੜ੍ਹਦੀਆਂ।
ਚਾਰ ਸਾਈਡਾਂ ਤੋਂ ਪੌੜੀਆਂ।
ਹਾਂ ਜੀ, ਇਹ ਚਾਰ ਸਾਈਡਾਂ ਦੇ ਵਿੱਚ ਦੀ, ਮਤਲਬ ਕਿ ਕਮਰਿਆਂ ਦੇ ਵਿੱਚ ਦੀ ਜਾਂਦੀਆਂ ਪੌੜੀਆਂ। ਜਿਵੇਂ ਪੂਰੀ ਇਹ ਪੌੜੀ ਚੜ੍ਹੂਗੀ ਨਾ, ਇੱਕ ਇਹ ਕਮਰੇ 'ਚ ਆ ਜਾਣੀ, ਇੱਕ ਸਿੱਧੀ ਚਲ ਜਾਣੀ ਏ, ਇੱਕ ਫਿਰ ਇੱਧਰ ਨੂੰ ਦਰਵਾਜ਼ਾ ਇੱਧਰ ਨੂੰ ਚਲ ਜਾਣੀ।
ਠੀਕ ਆ। ਤੇ ਆਹ ਕੀ ਆ ਵੀਰੇ? ਆਹ
ਇਹ ਤੇ ਹੁਣ ਬਣਾਇਆ ਹੋਇਆ ਨਾ, ਬਾਅਦ ਚ ਜਦੋਂ ਇੱਥੇ ਸਾਡੇ ਡੈਡੀ ਦੇ ਚਾਚਾ ਜੀ ਦਾ ਬੇਟਾ ਰਹਿੰਦਾ ਸੀ, ਉਹਨੇ ਬਣਾਇਆ ਸੀ।
ਠੀਕ ਆ।
ਉਦੋਂ ਨਹੀਂ, ਪਹਿਲਾਂ ਹੁੰਦਾ ਸੀ, ਥੱਲੇ ਕਮਰੇ ਹੈਗੇ ਸਾਰੇ।
ਬੜੀ ਵੱਡੀ ਹਵੇਲੀ।
ਆਹ ਜਿਵੇਂ ਇੱਥੇ ਨਾ ਸਾਰੀ ਬੈਠਕ, ਸਾਰੇ ਮਤਲਬ ਕਿ ਇਕੱਠੇ ਬੈਠਦੇ ਹੁੰਦੇ ਸੀ।
ਵਿਹੜੇ 'ਚ।
ਇੱਕ ਮਹਿਫਲ ਲੱਗਦੀ ਹੁੰਦੀ ਸੀ ਵੀ ਜਿਵੇਂ ਸਾਰਾ ਜੋ ਵੀ ਆਪਦਾ ਗੱਲਬਾਤ ਕਰਨੀ ਸ਼ਾਮ ਨੂੰ ਤੇ ਇਕੱਠੀ ਮਹਿਫਲ ਲੱਗਣੀ, ਗੱਲਾਂ ਬਾਤਾਂ ਕਰਨੀਆਂ ਸਾਰਿਆਂ ਨੇ ਇਕੱਠੇ ਹੋ ਕੇ। ਜਿਵੇਂ ਗਰਮੀਆਂ ਦੇ ਵਿੱਚ ਛਾਵੇਂ ਬਹਿਣਾ ਸ਼ਾਮਾਂ ਨੂੰ, ਸਿਆਲ ਦੇ ਵਿੱਚ ਸਰਦੀਆਂ 'ਚ ਧੁੱਪ ਸੇਕਣੀ, ਪੂਰਾ ਮਤਲਬ ਕਿ ਆਪਦਾ।
ਤੇ ਇੱਕ ਗੱਲ ਦੱਸਿਓ ਯਾਰ, ਇਹਦੇ ਵਿੱਚ ਆਪਾਂ ਗਿਣਤੀ ਹੈਗੀ ਵੀ ਕਿੰਨੇ ਕੁ ਕਮਰੇ ਸੀਗੇ?
ਇਹਦੇ ਵਿੱਚ ਗਿਣਤੀ ਕਰ ਹੀ ਨਹੀਂ ਸਕਦੇ, ਕਮਰੇ ਬਹੁਤ ਜ਼ਿਆਦਾ ਕਮਰੇ ਆ।
ਕਰ ਹੀ ਨਹੀਂ ਸਕਦੇ। ਅੱਛਾ। ਠੀਕ ਹੈ, ਠੀਕ ਹੈ।
ਕਿਉਂਕਿ ਨਾ ਕਮਰੇ ਇੰਨੇ ਆ ਕਿ ਕਈ ਕਮਰੇ ਵਿੱਚ ਦੀ ਜਾਇਆ ਨਹੀਂ ਜਾਂਦਾ। ਜੇ ਤੁਹਾਨੂੰ ਇੱਕ ਕਮਰੇ ਦੇ ਵਿੱਚ ਵਾੜ ਦਈਏ ਨਾ, ਤੁਸੀਂ ਨਿਕਲ ਨਹੀਂ ਸਕਦੇ।
ਨਹੀਂ, ਅਸੀਂ ਆਹ ਦੇਖ ਹੁਣ ਵੀ
ਚਾਰ ਦਰਵਾਜ਼ੇ ਆ। ਚਾਰ ਦਰਵਾਜ਼ੇ, ਇੱਕ ਕਮਰੇ ਦੇ ਵਿੱਚ ਚਾਰ ਦਰਵਾਜ਼ੇ ਜੇ।
ਅੱਛਾ, ਗਾਂਹ ਦੀ ਗਾਂਹ।
ਹਾਂ ਜੀ।
ਯਾਰ ਕਮਾਲ ਆ ਤੁਸੀਂ।
ਆਹ ਕਮਰਾ ਸਾਡਾ ਹੁੰਦਾ ਸੀ, ਇੱਥੇ ਮੈਂ ਪੂਰਾ ਪਤਾ ਮੈਨੂੰ ਰਹਿੰਦੇ ਰਹੇ। ਅੱਛਾ। ਇਹ ਦਾਦੀ ਜੀ ਦਾ ਕਮਰਾ ਸੀ, ਦਾਦੀ ਸਾਡੇ ਹੁੰਦੇ ਸੀ।
ਠੀਕ ਹੈ, ਠੀਕ ਹੈ।
ਤੇ ਇਹ ਵਾਲੀ ਇਹ ਮੇਰੇ ਉਹ ਕਮਰਾ ਚਾਚਾ ਜੀ ਦਾ ਹੁੰਦਾ ਸੀ ਮੇਰੇ। ਹਾਂ। ਤੇ ਉਹਦੇ ਵਿੱਚ ਵੀ ਦੋ ਕਮਰੇ ਆ। ਤੇ ਉਹਨਾਂ ਦੀ ਕਿਚਨ ਇਹ ਹੁੰਦੀ ਤੇ ਸਾਡੀ ਉਹ ਬਾਹਰ ਵਾਲੀ ਜਿਹੜੀ ਢਹਿ।
ਠੀਕ ਹੈ, ਠੀਕ ਹੈ।
ਇੱਥੇ ਹੀ ਰਹਿੰਦੇ ਹੁੰਦੇ ਆ। ਵੇਖ ਲਓ, ਟੀਵੀ ਤਾਂ ਅਜੇ ਵੀ ਪਈ ਸਾਡਾ ਸਾਰਾ।
ਠੀਕ ਹੈ।
ਹੁਣ ਆਹ ਵੇਖੋ ਹਾਲ ਕੀ ਬਣ ਗਿਆ, ਜਦੋਂ ਕੋਈ ਨਾ ਵਾਲੀ ਵਾਰਿਸ ਹੋਵੇ, ਇੱਥੇ ਆਇਆ ਜਾਂਦਾ ਨਹੀਂ, ਇਹ ਦੇਖਿਆ ਨਹੀਂ ਜਾਂਦਾ ਆ ਕੇ। ਜਦੋਂ ਟੁੱਟ ਭੱਜ ਕਮਰਾ ਤੋੜਿਆ ਸਭ, ਇੱਥੇ ਸਮਾਨ ਪਿਆ, ਇਹ ਦੋ ਚਾਰ ਪੇਟੀਆਂ ਪਈਆਂ ਸਾਡੀਆਂ, ਲੈ ਗਏ ਆ ਨਸ਼ੇੜੀ ਨਸ਼ੂੜੀ।
ਯਾਰ ਉਹ ਤਾਂ
ਉਹ ਦੇਖੋ, ਉਹ ਜਿਹੜੀ ਪੌੜੀ ਨਹੀਂ ਆ ਰਹੀ, ਸੀੜ੍ਹੀ ਆ ਰਹੀ, ਉਹ ਦੇਖੋ, ਉਹ ਦਰਵਾਜ਼ਾ ਕਮਰੇ ਦਾ ਸਾਨੂੰ ਆ ਰਿਹਾ।
ਠੀਕ ਹੈ, ਠੀਕ ਹੈ,
ਤੇ ਠੀਕ ਹੈ। ਇੱਥੇ ਟੀਵੀ ਲੱਗਾ ਹੁੰਦਾ ਸੀ ਉਦੋਂ।
ਇੱਕ ਗੱਲ ਯਾਰ, ਉਹ ਅਲਮਾਰੀਆਂ ਦੇਖੋ।
ਹਾਂਜੀ, ਬਾਹਰ, ਇਹ ਇਹਦੇ ਵਿੱਚ ਵੱਡੀਆਂ।
ਉਸ ਟਾਈਮ ਦੀਆਂ ਹਨਾ, ਕਿੱਡੀਆਂ
ਜਿਵੇਂ ਆਪਾਂ ਬਿਸਤਰੇ ਲਾ ਲਓ, ਬਿਸਤਰੇ ਰੱਖ ਲਈਦੇ।
ਸਾਰਾ ਕੁਝ ਰੱਖ ਸਕਦੇ। ਉਸ ਟਾਈਮ ਤੇ ਵੀ ਸਾਰਾ ਕੁਝ ਸੀਗਾ, ਆਪਾਂ ਕਹਿ ਸਕਦੇ ਅੱਜ ਹਨਾ, ਪਰ ਨਹੀਂ, ਡਿਵੈਲਪ ਸੀਗਾ ਉਦੋਂ ਵੀ ਸਾਰਾ ਕੁਝ। ਚਲੋ ਆ ਜਾਓ ਵੀਰੇ।
ਉਦੋਂ ਤੇ ਇਹ ਆ ਵੀ ਇਹਨਾਂ ਜਿਵੇਂ ਰਾਜੇ ਮਹਾਰਾਜਿਆਂ ਵਾਂਗੂ ਜ਼ਿੰਦਗੀ ਹੁੰਦੀ ਸੀ।
ਹਾਂ, ਬਹੁਤ ਵੱਡੇ ਕਮਰੇ, ਤੁਹਾਡਾ ਘਰ ਵੀ ਬਹੁਤ ਵੱਡਾ ਸੀਗਾ ਹਨਾ। ਚਲੋ, ਇਹਦੇ ਅਜੇ ਅਵਸ਼ੇਸ਼ ਚਿੰਨ੍ਹ ਤਾਂ ਬਚੇ ਹੀ ਆ। ਹੁਣ ਆਪਾਂ ਨਾ
ਅੱਜ ਤੁਹਾਡੇ ਕੋਲ ਰਾਤ ਰੁਕਾਂਗੇ।
ਠੀਕ ਹੈ, ਹੁਣ ਆਪਾਂ ਨੀਚੇ ਚੱਲਦੇ ਆਂ। ਆਹ ਦੇਖੋ ਪੌੜੀਆਂ ਦਾ ਨਾ ਵੀਰੇ, ਪੌੜੀਆਂ ਦਾ ਉਦੋਂ ਇੰਨਾ ਹੀ ਹੁੰਦਾ ਸੀ ਗੈਪ, ਹਨਾ?
ਹਾਂਜੀ, ਇੰਨਾ ਹੀ ਗੈਪ ਸੀ।
ਜ਼ਿਆਦਾ ਨਹੀਂ ਹੁੰਦਾ ਸੀ। ਹਾਂ, ਆਪਾਂ
ਮੋਟਾ ਬੰਦਾ ਪੂਰਾ ਪੂਰਾ ਹੁੰਦਾ, ਮੋਟਾ ਉਦੋਂ ਇੰਨਾ ਹੁੰਦਾ ਨਹੀਂ ਸੀ ਬੰਦਾ।
ਮੋਟੇ ਨਹੀਂ, ਲੰਬੇ ਜ਼ਿਆਦੇ ਸੀ ਬੰਦੇ ਯਾਰ।
ਪਤਲੇ ਹੁੰਦੇ ਤੇ ਕੱਦ 6 ਫੁੱਟ ਤੋਂ ਪਲੱਸ,
ਕੱਦ ਜ਼ਿਆਦੇ ਸੀ, ਕੰਮ ਜ਼ਿਆਦਾ ਕਰਦੇ ਸੀ। ਹੁਣ ਆਪਾਂ ਨੀਚੇ ਆ ਗਏ, ਕੋਠੀ ਇਹ ਜਿਹੜੀ ਹਵੇਲੀ ਆ ਨਾ, ਇਹਦੇ ਨੀਚੇ ਸਾਰੇ ਕਮਰੇ।
ਇੱਥੇ ਸਾਰੇ ਮਤਲਬ ਕਿ ਮਹਿਫਲ ਲੱਗਦੀ, ਸਾਰਾ ਸਾਂਝਾ ਵਿਹੜਾ ਹੁੰਦਾ ਆ। ਦੇਖੋ ਉੱਪਰ ਕਮਰੇ ਉਹ ਸੇਮ ਬਣੇ ਹੋਏ ਆ, ਹਰ ਕਮਰੇ 'ਚ ਚਾਰ ਦਰਵਾਜ਼ੇ ਹੈਗੇ। ਓਕੇ। ਹਰ ਕਮਰੇ 'ਚ ਚਾਰ ਦਰਵਾਜ਼ੇ। ਆਹ ਪੌੜੀ ਇੱਧਰ ਚਲ ਗਈ, ਸਿੱਧਾ ਕਮਰਾ ਉੱਥੇ ਚਲ ਜਾਣੀ, ਫੇਰ ਇੱਧਰ ਨੂੰ ਦਰਵਾਜ਼ਾ ਲੱਗ ਜਾਣਾ।
ਠੀਕ ਆ। ਇੱਕ ਨਾ ਤੁਹਾਨੂੰ ਸਪੈਸ਼ਲ ਚੀਜ਼ ਦਿਖਾਉਣੀ ਆ, ਵੀਰੇ ਨੇ ਦੱਸਿਆ, ਉਹ ਦਿਖਾਓ ਸਾਨੂੰ। ਫੇਰ ਆਪਾਂ, ਤੁਸੀਂ ਹੋਲਡ ਕਰਕੇ ਰੱਖਿਓ, ਤੁਹਾਨੂੰ ਉਹ ਚੀਜ਼ਾਂ ਦਿਖਾਉਣੀਆਂ।
ਹਾਂਜੀ, ਹਾਂਜੀ।
ਜਿਹੜੀਆਂ ਸ਼ਾਇਦ 100 ਸਾਲ ਵੀ ਹੋ ਸਕਦਾ, ਆਪਾਂ ਕੋਈ ਪ੍ਰਮਾਣ ਨਹੀਂ ਦੇ ਸਕਦੇ।
250 ਸਾਲ ਪੁਰਾਣਾ।
250 ਸਾਲ?
ਹਾਂਜੀ।
ਨਹੀਂ, ਉਹ ਜਿਹੜੀਆਂ ਚੀਜ਼ਾਂ ਤੁਸੀਂ ਦਿਖਾਓਗੇ, ਉਹਦਾ ਕੋਈ ਆਪਾਂ ਪ੍ਰਮਾਣ ਨਹੀਂ ਹੈਗਾ।
ਹਾਂਜੀ।
ਬਾਕੀ ਇਹ ਕਿ ਹੈਗਾ, ਇਹ ਤਾਂ ਸਾਰੀਆਂ
ਇਹ ਉਦੋਂ ਆਪਦਾ ਹੀ ਭੱਠਾ ਲਾਇਆ ਸੀ ਤਾਂ ਆਪਦੀ ਇੱਟ ਤਿਆਰ ਕੀਤੀ। ਆਹ ਦੇਖੋ, ਪੁਰਾਣੇ ਸੰਦੂਕ ਪਏ ਹੋਏ ਆ।
ਠੀਕ ਹੈ, ਠੀਕ ਹੈ।
ਇਹ ਤੁਹਾਡਾ ਇਰਾਦਾ ਨਾ ਲੈ ਕੇ ਜਾਣ ਦਾ, ਲੈ ਕੇ ਨਹੀਂ ਜਾਇਆ ਜਾਂਦਾ, ਇਹਨੂੰ ਬਣਾ ਕੇ ਰੱਖਾਂਗੇ।
ਇਹ ਤਾਂ ਨੀਚਿਓਂ ਕੱਢ ਸਕਦੇ ਆਪਾਂ ਪੁਰਾਣੇ ਸੰਦੂਕ।
ਹਾਂਜੀ, ਹਾਂਜੀ।
ਇੱਥੇ ਹਨੇਰਾ ਸ਼ਾਇਦ।
ਹਾਂਜੀ, ਹਾਂਜੀ, ਇੱਥੇ ਲਾਈਟ ਜਗਾ, ਸਮਾਨ ਇਕੱਠਾ ਕਰਕੇ ਦਿੱਤਾ ਸੀ ਉਹਨਾਂ ਨੂੰ। ਅੰਦਰ ਦੀ ਅੰਦਰ ਦੋ ਕਮਰੇ ਹੋਰ ਆ। ਅੱਛਾ। ਹਾਂਜੀ, ਆਹ ਵੇਖੋ, ਆਹ ਟਰੇ ਹੈਗੀ ਐ, ਜਿਵੇਂ ਗਲਾਸ ਰੱਖਦੇ ਹੁੰਦੇ ਟਰੇ।
ਇਹ ਪੁਰਾਣੀ ਟਰੇ ਹੈ ਨਾ। ਠੀਕ ਹੈ, ਠੀਕ। ਕਿੰਨੀ ਭਾਰੀ ਯਾਰ, ਇਹ ਕਾਹਦੀ ਹੋਊਗੀ ਇਹ?
ਇਹ ਹੁਣ ਪਤਾ ਨਹੀਂ ਕਾਹਦੀ ਐ, ਡੈਡੀ ਨੂੰ ਪਤਾ ਸੀ ਸਾਰਾ। ਆਹ
ਇਹ ਕਾਂਸੇ ਦੀ ਆ, ਤਾਂਬੇ ਦੀ ਆ ਇਹ।
ਇਹ ਛਿੱਕੂ ਹੁੰਦਾ ਐ, ਜਿਵੇਂ ਰੋਟੀਆਂ ਰੱਖਦੇ ਹੁੰਦੇ ਸੀ ਇਹਦੇ ਵਿੱਚ।
ਹਾਂ, ਆਹ ਵੱਡਾ ਛਿੱਕੂ ਹੈ ਨਾ।
ਹਾਂਜੀ।
ਆਹ ਕੁਛ ਬੱਚਿਆਂ ਦੇ
ਨਹੀਂ, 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 ਇਹ ਦੂਜਾ ਚਰਖਾ, ਦੂਜਾ ਚਰਖਾ ਇਹ ਲੱਸੀ ਰਿੜਕਣ ਵਾਸਤੇ ਦੂਜਾ ਹੁੰਦਾ ਐ।
ਚਰਖੇ ਦੇ। ਇਹ ਮਧਾਣੀ ਦਾ, ਹਨਾ?
ਹਾਂਜੀ, ਹਾਂਜੀ।
ਇਹ ਸਾਰੇ ਅਵਸ਼ੇਸ਼ ਆ।
ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਇਹੀ ਤੁਹਾਨੂੰ ਸਪੈਸ਼ਲ ਦਿਖਾਉਣੀ।
ਆਂ। ਆਹ ਕੀ ਐ ਵੀਰੇ, ਆਹ ਕੀ ਐ?
ਇਹ ਜਦੋਂ ਇੱਥੇ ਸਾਰੇ ਇਕੱਠੇ ਬੱਚੇ ਜਿਵੇਂ ਛੋਟੇ ਸੌਂਦੇ ਹੁੰਦੇ ਸੀ, ਇਹ ਪਹਿਲੇ ਟਾਈਮ ਦਾ, ਇਹਨੂੰ ਕਹਿੰਦੇ ਝੂਲਾ। ਆਹ ਦੇਖੋ।
ਅੱਛਾ।
ਜਦੋਂ ਆਪਾਂ ਛੋਟੇ ਬੱਚੇ ਹੁੰਦੇ ਸੀ ਨਾ ਜਿਵੇਂ ਸਾਰੇ, ਸ਼ੌਂਕ ਹੀ ਚਾਅ ਹੀ ਇੰਨਾ ਹੁੰਦਾ ਸੀ, ਜਿਵੇਂ ਡੈਡੀ ਦੱਸਦੇ 15-15, 20 ਜਣੇ ਬੱਚਿਆਂ ਸਾਰਿਆਂ ਸੌਣਾ ਤੇ ਇੱਕ ਜਣੇ ਨੇ ਆਖਣਾ ਮੇਰੀ ਵਾਰੀ, ਉਹਨੇ ਝੱਲਣ ਲੱਗ ਪੈਣਾ ਐਂ ਕਰਕੇ।
ਅੱਛਾ।
ਇਹਦੇ ਤੇ ਕੱਪੜਾ ਲੱਗਾ ਸੀ ਥੱਲੇ।
ਹਵਾ ਆਉਂਦੀ ਸੀ।
ਆਹ ਦੇਖੋ।
ਇਹ ਪੱਖਾ।
ਆਹ ਕੱਪੜਾ ਲੱਗਾ ਐ।
ਠੀਕ ਹੈ, ਠੀਕ।
ਡੈਡੀ ਦੱਸਦੇ ਸੀ, ਫਿਰ ਇੱਕ ਜਣੇ ਨੇ ਝੱਲਣਾ, ਦੂਜਿਆਂ ਸੌਂ ਜਾਣਾ ਚਾਅ ਚਾਅ ਨਾਲ।
ਤੇ ਯਾਰ ਇਹ ਰੱਸੀਆਂ ਅਜੇ ਵੀ ਉਵੇਂ ਹੀ ਆ।
ਆਹ ਦੇਖ ਲਓ, ਓਦਾਂ ਹੀ ਆ।
ਹਾਂ, ਆਹ ਰੱਸੀਆਂ।
ਹਾਂਜੀ।
ਇਹਨੂੰ ਕਿੰਨਿਆਂ ਨੇ ਫੜਿਆ ਹੋਊਗਾ ਆਹ ਰੱਸੀਆਂ ਨੂੰ, ਹਨਾ?
ਕਿੰਨੇ ਬੱਚਿਆਂ ਨੇ ਇਹਨੂੰ ਝੂਲੇ ਨੂੰ ਝੂਲਿਆ ਹੋਊਗਾ, ਹਨਾ?
ਇਹ ਅਸੀਂ ਤੇ ਟਾਈਮ ਤੱਕ ਪਹੁੰਚੇ ਨਹੀਂ, ਡੈਡੀ ਸਾਡੇ ਸਾਨੂੰ ਸਾਰੇ
ਤੁਹਾਡੇ, ਹਾਂ, ਦਾਦੇ ਪੜਦਾਦਿਆਂ ਨੇ ਇਹ ਹਿਲਾਇਆ ਹੋਊਗਾ, ਹਨਾ?
ਉਹ ਕਹਿੰਦੇ ਅਸੀਂ ਜਦੋਂ ਇਹਦੇ ਥੱਲੇ ਲੇਟਦੇ ਹੁੰਦੇ ਸੀ ਨਾ, ਇਹ ਸਾਰਾ ਝੱਲਦੇ ਹੁੰਦੇ ਸੀ।
ਕਮਾਲ ਆ ਯਾਰ। ਉਹ ਦੇਖੋ ਸਾਹਮਣੇ, ਮੈਂ ਲਾਈਟਾਂ ਉਦੋਂ ਇਹ ਆ ਵੀ ਫੋਨ ਦੀਆਂ, ਕਿਉਂਕਿ ਹਨੇਰਾ।
ਉਦੋਂ ਇਹ ਵੀ ਏਦਾਂ ਵੀ ਝੱਲਦੇ ਹੁੰਦੇ ਸੀ, ਕਹਿੰਦੇ ਉਦੋਂ ਮਤਲਬ ਕਿ ਏਦਾਂ ਜਿਵੇਂ ਸੌਂ ਜਾਣਾ, ਨੌਕਰ ਵੀ ਵੱਡਿਆਂ ਸਾਡੇ ਤੋਂ, ਉਹਨਾਂ ਤੋਂ ਪਹਿਲਾਂ ਨੌਕਰ ਵੱਡੇ ਵੱਡੇ, ਜਦੋਂ ਉਹਨਾਂ ਤੋਂ ਪਹਿਲਾਂ ਹੁੰਦੇ ਸੀ, ਪੰਜ ਪੀੜ੍ਹੀ, ਛੇ ਪੀੜ੍ਹੀ ਹੋਣੇ ਹੀ ਹੋ ਗਏ ਆ। ਉਹਨਾਂ ਤੋਂ ਪਹਿਲਾਂ ਤੇ ਉਹਨਾਂ ਨੌਕਰ ਰੱਖੇ ਹੁੰਦੇ ਸੀ ਝੱਲਣ ਵਾਸਤੇ।
ਓਕੇ। ਹਾਂਜੀ। ਤੇ ਐਡੀ ਵੱਡੀ ਹਵੇਲੀ, ਫਿਰ ਨੌਕਰ ਤਾਂ ਹੋਊਗੇ
ਕਿਉਂਕਿ ਇਹ ਤੇ ਹੁਣ ਅਗਾਂਹ ਡੈਡੀ ਦੱਸਦੇ ਨਾ, ਅਸੀਂ ਆਪ ਖੁਦ ਉਹ ਆਂਹਦੇ ਝੱਲਦੇ ਰਹੇ। ਬਾਕੀ ਉਹਨਾਂ ਤੋਂ ਪਹਿਲਾਂ ਇਹ ਚੀਜ਼ ਨੂੰ ਜਿਵੇਂ ਸਪੈਸ਼ਲ ਥੱਲੇ ਸੌਣਾ ਤੇ ਇੱਕ ਬੰਦਾ ਨੌਕਰ ਰੱਖਿਆ ਹੁੰਦਾ ਸੀ, ਜਿਵੇਂ ਰਾਜੇ ਮਹਾਰਾਜਿਆਂ ਵਾਂਗੂ ਜ਼ਿੰਦਗੀ ਸੀ ਤੇ ਝੱਲਣਾ ਝੂਲਾ।
ਇਹ ਅਵਸ਼ੇਸ਼ ਆ। ਹਾਂਜੀ। ਅੱਜ ਉਸ ਜ਼ਿੰਦਗੀ ਦੇ, ਪੁਰਾਤਨ ਸਮੇਂ ਦੇ, ਹਨਾ, ਭੁੱਲ ਗਏ ਆਪਾਂ। ਇਹ ਤਾਂ ਮੇਰੇ ਹਿਸਾਬ ਨਾਲ ਆਹ ਚੀਜ਼ਾਂ ਤਾਂ ਵੀਡੀਓ ਵੂਡੀਓ 'ਚ ਚਾਹੇ ਕਿਸੇ ਨੇ ਦੇਖੀਆਂ ਹੋਣ। ਹਾਂਜੀ। ਰੀਅਲ ਤਾਂ ਆਹ ਦੇਖ ਰਹੇ ਆਪਾਂ, ਹਨਾ।
ਇਹ ਦੇਖ ਕੇ ਤੇ ਮੈਨੂੰ ਆਪ ਬੜਾ ਚਾਅ ਚੜ੍ਹ ਜਾਂਦਾ ਵੀ ਇਹ ਚੀਜ਼ ਹੈਗੀ ਸੀ।
ਹੈਗੀ ਸੀਗੀ, ਇਹ ਝੂਠ ਨਹੀਂ ਹੈਗਾ। ਆਹ ਕਿੰਨਾ ਵੱਡਾ, ਹਨਾ, ਝੂਲਾ, ਮਤਲਬ ਪੂਰੇ ਕਮਰੇ 'ਚ ਇਹਦੇ ਹਵਾ ਦਿੰਦਾ ਹੋਊਗਾ।
ਹਾਂਜੀ, ਹਾਂਜੀ, ਪੂਰੇ ਕਮਰੇ 'ਚ, ਉਹ ਉੱਥੋਂ ਤੱਕ ਜਿਵੇਂ ਸਾਰੇ ਲੇਟੇ ਹੁੰਦੇ ਸੀ।
ਠੀਕ ਆ। ਇਹ ਕਮਰੇ ਸੀ ਅੱਗੇ?
ਇਹਦੇ ਅੱਗੇ ਵੀ ਦੋ ਕਮਰੇ ਅੰਦਰ ਹੈਗੇ ਆ, ਪਰ ਆਪਾਂ ਹਨੇਰਾ ਕਾਫੀ ਜ਼ਿਆਦਾ।
ਨਹੀਂ, ਨਹੀਂ, ਉਹ ਹਾਂ।
ਉੱਡ ਰਹੇ ਨੇ ਉਹ ਚਮਚੜੇ ਕਿ ਚਮਗਿੱਦੜ ਜਿਹੀਆਂ ਚੀਜ਼ਾਂ ਤੇ ਫਿਰ ਐਵੇਂ।
ਠੀਕ ਆ, ਠੀਕ ਆ, ਠੀਕ ਆ। ਇਹ ਸਾਰੇ, ਆਹ ਸਾਰੇ ਤੌੜੇ ਤੂੜੇ ਸਾਰਾ ਅਵਸ਼ੇਸ਼ ਆ। ਦੇਖਣੀ ਆ ਜਿਹਦੇ ਲਈ।
ਆਹ ਦੇਖੋ, ਉਰਦੂ 'ਚ ਸਾਰਾ ਕੁਛ।
ਆਹ ਕਿਤਾਬਾਂ ਉਸ ਟਾਈਮ ਦੀਆਂ
ਮੋਟੀਆਂ ਮੋਟੀਆਂ ਡਾਇਰੀਆਂ ਹੁੰਦੀਆਂ ਸੀ ਹਿਸਾਬ ਕਿਤਾਬ ਵਾਸਤੇ, ਇੱਧਰ ਦੇਖੋ, ਸਭ ਗਲ ਗਈਆਂ।
ਉਰਦੂ 'ਚ ਕਿਤਾਬ ਆ ਇਹ।
ਆਹ ਦੇਖੋ, ਇੱਧਰ ਦੇਖੋ।
ਹਾਂ, ਸਾਰੀਆਂ ਕਿਤਾਬਾਂ ਉਰਦੂ 'ਚ। ਹਾਂ, ਉਰਦੂ ਦੇ ਵਿੱਚ ਆ ਵੀ। ਆਹ ਦਿਖਾਇਓ ਵੱਡਾ ਗ੍ਰੰਥ। ਆਹ ਸਾਰਾ ਕੁਛ ਉਰਦੂ 'ਚ। ਕਮਾਲ ਆ, ਸਿੱਧਾ ਐਵੇਂ। ਬੱਲੇ, ਕੀ ਲਿਖਿਆ ਹੋਊਗਾ, ਪੜ੍ਹ ਕੇ ਦੱਸਿਓ ਦੋਸਤੋ। ਥੋੜ੍ਹਾ ਜਿਹਾ ਜ਼ੂਮ ਕਰਦਾ ਮੈਂ। ਮੇਰੇ ਹਿਸਾਬ ਨਾਲ ਮੈਂ ਪੁੱਠੀ ਫੜੀ ਹੋਊਗੀ ਕਿਤਾਬ। ਦੇਖੀਂ ਵੀਰੇ, ਪੁੱਠੀ ਆ?
ਹਾਂਜੀ, ਆਹ ਸਿੱਧੀ ਹੈ।
ਆਹ ਸਿੱਧੀ ਹੈ ਨਾ? ਹਾਂਜੀ, ਆਹ ਸਿੱਧੀ ਹੈ। ਹੁਣ ਦੇਖਿਓ ਕੁਛ ਇੱਕ ਆਇਤ ਮੈਂ ਤੁਹਾਨੂੰ।
ਸਿੱਧੀ ਹੈਗੀ ਆ।
ਆਹ ਸਿੱਧੀ ਹੈ ਨਾ? ਆਹ ਕੀ ਲਿਖਿਆ? ਇਹ ਕਿਤਾਬ ਜਿਹੜੀ ਆ, ਇਹ ਹੋ ਸਕਦਾ 80 ਸਾਲ ਵੀਰੇ, 100 ਸਾਲ ਪੁਰਾਣੀ ਹੋਵੇ, ਹਨਾ? ਇਹ ਕਿਤਾਬਾਂ ਵੀ ਇਸੇ ਜਿਹੜੀ ਬਿਲਡਿੰਗ ਆ, ਇਹਦੇ ਵਿੱਚ ਪਈਆਂ।
ਇਹ ਜਿਵੇਂ ਸਾਰਾ ਉਹ ਹਿਸਾਬ ਕਿਤਾਬ ਵੀ ਜਿਵੇਂ ਹੁੰਦਾ ਹੈ ਨਾ, ਸਾਡਾ ਹੁਣ ਇੱਥੋਂ ਦਾ, ਸਾਡੀ ਮਤਲਬ ਕਿ ਪੁਰਾਣਿਆਂ ਦੀ ਦੱਸਦੇ ਵੀ ਇੰਨੀ ਪਹੁੰਚ ਹੁੰਦੀ ਸੀ ਵੀ ਇੱਥੋਂ ਲੈ ਕੇ ਘਰਿਆਲੇ ਤੱਕ ਤੂਤੀ ਬੋਲਦੀ ਹੁੰਦੀ ਸੀ। ਘਰਿਆਲਾ ਪਿੰਡ ਤੁਸੀਂ ਸੁਣਿਆ?
ਘਰਿਆਲਾ ਪਿੰਡ ਵਾਹਵਾ ਦੂਰ ਹੈ।
ਏਡੀ ਦੂਰ ਤੱਕ ਸਾਡੀ ਜ਼ਮੀਨ ਹੁੰਦੀ ਸੀ ਆਂਹਦੇ ਤੇ ਇੰਨੀ ਦੂਰ ਤੱਕ ਤੂਤੀ ਬੋਲਦੀ ਹੁੰਦੀ। ਜਦੋਂ ਬੈਠਕ ਕਰਨੀ ਹੁੰਦੀ ਸੀ, ਇਕੱਠੇ ਇੱਥੇ ਆਣ ਕੇ ਹੁੰਦੇ ਸੀ, ਇੱਥੇ ਆਣ ਕੇ ਬਹਿੰਦੇ ਹੁੰਦੇ ਸੀ, ਉੱਥੋਂ ਦੇ ਵੀ ਜਿਹੜੇ ਉੱਥੇ ਰਹਿੰਦੇ ਹੁੰਦੇ ਉੱਧਰਲੇ ਸਾਈਡ ਵੀ।
ਠੀਕ ਹੈ। ਠੀਕ ਹੈ।
ਤੇ ਇੱਥੇ ਆਣ ਕੇ ਬੈਠਕ ਕਰਦੇ ਹੁੰਦੇ ਸੀ।
ਸਾਰੀ ਮੀਟਿੰਗ ਜਿਵੇਂ ਜਿਹਨੂੰ ਆਪਾਂ ਕਹਿ ਦਿੰਦੇ ਆਂ, ਉਦੋਂ ਬੈਠਕ ਕਹਿੰਦੇ ਹੁੰਦੇ।
ਯਾਰ, ਤੁਹਾਡੀ ਹਵੇਲੀ ਬਹੁਤ ਵੱਡੀ ਆ, ਮਤਲਬ ਉਸ ਟਾਈਮ ਤੇ ਤਾਂ ਇੰਨੇ ਨਹੀਂ, ਉਧਰ ਤਾਂ ਕੀ ਹੈਗਾ ਕੁਛ?
ਹੈਗੇ ਕਮਰੇ ਹੀ ਏਦਾਂ ਬਣੇ।
ਨਹੀਂ, ਰਹਿਣ ਦੋ ਬਸ, ਠੀਕ ਆ, ਸੇਮ ਹੀ ਆ।
ਠੀਕ ਹੈ।
ਤੇ ਆ ਜਾਓ, ਵਾਪਸ ਚੱਲਦੇ ਹੁਣ ਬਾਹਰਲੀ ਸਾਈਡ ਤੇ।
ਆ ਜਾਓ।
ਇਹ ਹੈਗਾ ਬਾਜ਼ਾਰ ਪੁਰਾਣਾ, ਪਾਕਿਸਤਾਨ ਬਣਨ ਤੋਂ ਪਹਿਲਾਂ। ਇਹ ਜਿਹੜਾ ਆਪਾਂ ਬੋਹੜ ਦੇਖਿਆ ਨਾ, ਪਿੱਪਲ ਦੇਖੇ ਆ, ਤੇ ਉਹ ਬੋਹੜ ਆ। ਇਹ ਚੌਂਕ ਆ, ਕਿੰਨਾ ਖੁੱਲ੍ਹਾ ਚੌਂਕ ਆ। ਆਹ ਦੁਕਾਨ ਆ ਛੋਟੀ ਜਿਹੀ, ਬਾਈ ਦੀ ਦੁਕਾਨ ਆ, ਵੀਰੇ ਦੀ। ਤੇ ਹੁਣ ਅੱਗੇ ਆਪਾਂ ਘਰ ਤੁਹਾਨੂੰ ਦਿਖਾਉਣੇ ਆ। ਗਲੀ ਤਾਂ ਕੱਚੀ ਹੋਈ ਆ ਇਹ ਹੌਲੀ ਹੌਲੀ। ਡੱਲ ਪਿੰਡ ਦੇ ਘਰ ਦੇਖ ਲਓ, ਜ਼ਿਲ੍ਹਾ ਹੈਗਾ ਤਰਨਤਾਰਨ। ਲੋਕ ਬਹੁਤ ਵਧੀਆ ਹੈਗੇ ਆ ਪਿੰਡ ਦੇ। ਜਿਵੇਂ ਮੰਨ ਲਓ ਪੱਕੀ ਗਲੀ ਆ ਗਈ, ਜਿਵੇਂ ਮੰਨ ਲਓ ਆਪਾਂ ਸਾਰੇ ਮੁਹੱਬਤ ਕਰਨ ਵਾਲੇ ਲੋਕ ਆ, ਪਿਆਰ ਕਰਨ ਵਾਲੇ ਲੋਕ ਆ। ਕਿੰਨਾ ਸੋਹਣਾ ਮਾਹੌਲ, ਬੱਚੇ ਪੜ੍ਹ ਕੇ ਆ ਗਏ, ਛੁੱਟੀ ਹੋ ਗਈ। ਹਾਂ, ਆਹ ਦੇਖੋ, ਸੋਹਣਾ ਪਿੰਡ। ਇੱਥੇ ਦਰਖਤ ਕਿਉਂ ਪੁਰਾਣੇ ਆ? ਕਿਉਂਕਿ ਇਹ ਪਿੰਡ ਵੀ ਪੁਰਾਣਾ। ਪਿੰਡ ਦੀਆਂ ਗਲੀਆਂ ਆਪਾਂ ਦੇਖਣੀਆਂ, ਪਿੰਡ ਦੇ ਘਰ ਦੇਖਣੇ ਆ। ਹਾਂ, ਸਾਡੇ ਪੰਜਾਬ ਦੇ ਲੋਕ ਦੇਖਣੇ ਆ। ਆਹ ਦੇਖੋ, ਹਰੇਕ ਮੋੜ ਇੱਥੇ ਖੂਹ ਹੋਊਗਾ। ਆਹ ਚੌਂਕ ਆ ਨਾ, ਇੱਥੇ ਖੂਹ ਹੋਊਗਾ ਇਹਦੇ ਨੀਚੇ ਪੁਰਾਣਾ, ਹਨਾ। ਗਲੀਆਂ ਵੀ ਉੱਚੀਆਂ ਨੀਵੀਆਂ, ਇੱਧਰ ਵੀ ਘਰ ਆ, ਅੱਗੇ ਵੀ ਆ। ਆਪਾਂ ਹੁਣ ਵਾਪਸ ਚੱਲਦੇ ਆਂ। ਪੁਰਾਣੇ ਕਲਚਰ ਦਾ ਇਹ ਪਿੰਡ ਆ। ਪਾਕਿਸਤਾਨ ਵੀ ਜਮਾਂ ਨੇੜੇ ਆ, ਉੱਥੋਂ ਤੱਕ ਵੀ ਆਪਾਂ ਦੇਖ ਕੇ ਆਉਣੇ ਆ border ਕੀ ਹੈਗਾ। ਇਸ ਸਾਈਡ ਤੇ ਵੀ ਸਾਰੇ ਘਰ ਆ, ਪਿੰਡ ਦੀਆਂ ਗਲੀਆਂ। ਉਹ ਗੁਰਦੁਆਰਾ ਸਾਹਿਬ ਵੀ ਹੈਗਾ। ਪਿੰਡ ਵੱਡਾ ਹੀ ਆ, ਛੋਟਾ ਪਿੰਡ ਨਹੀਂ ਹੈਗਾ ਇਹ। ਦੁਕਾਨ ਹੈਗੀ, ਇਹ ਡਾਕਟਰ ਦੀ ਦੁਕਾਨ ਆ ਗਈ।
ਦੁਕਾਨਾਂ ਬਹੁਤ ਆ, ਇਹਦਾ ਮਤਲਬ ਪਿੰਡ ਦੀ ਆਬਾਦੀ ਵਧੀਆ ਆ। ਆਹ ਵੀ ਪੁਰਾਣੇ ਘਰ, ਇਹ ਇਸੇ ਪਿੰਡ 'ਚ ਬਹੁਤ ਘੱਟ ਆ ਪਿੰਡਾਂ ਦੇ ਵਿੱਚ। ਇਹ ਪੁਰਾਣੀ ਬਿਲਡਿੰਗ ਆ ਹਨਾ, ਉਲਟ ਪੁਲਟ ਮਤਲਬ ਏਰੀਏ 'ਚ, ਜਾਂ ਜਿਵੇਂ ਪੁਰਾਣਾ ਘਰ ਆ, ਉਹ ਛੱਡ ਕੇ ਤੇ ਲੋਕਾਂ ਨੇ ਅਲੱਗ ਘਰ ਵੱਖਰੇ ਪਾ ਲਏ, ਮਤਲਬ ਉਹ ਉਵੇਂ ਹੀ ਪਏ ਆ, ਉਹਦੇ ਅਵਸ਼ੇਸ਼, ਉਹਦੇ ਚਿੰਨ੍ਹ। ਲੋਕ ਪਤਾ ਕਿਉਂ ਨਹੀਂ ਨਜ਼ਰ ਆ ਰਹੇ ਬੱਬੂ? ਕਿਉਂਕਿ ਮੌਸਮ ਚੇਂਜ ਹੋ ਗਿਆ, ਗਰਮੀ ਆ ਗਈ। ਮੰਦਿਰ ਵੀ ਸੀਗਾ। ਹਾਂ, ਇਹੋ ਜਿਹੀਆਂ ਪਿੰਡ ਦੇ ਘਰ ਆ, ਇਹੋ ਜਿਹੀਆਂ ਗਲੀਆਂ। ਮਾਤਾ ਸੁਨੀਤਾ ਜੀ ਦਾ ਮੰਦਿਰ ਪਿੰਡ ਡਲ ਦੇ ਵਿੱਚ ਆਪਾਂ ਦੇਖਦੇ ਹਾਂ। ਇਹ ਮੰਦਿਰ ਦੇ ਵਿੱਚ ਗੁਫਾ ਬਣੀ ਹੋਈ ਆ। ਚਲੋ ਗੁਫਾ ਆਪਾਂ ਦੇਖ ਲਈਏ। ਹਨੇਰਾ ਹੀ ਆ। ਕਿੰਨੀ ਸੋਹਣੀ ਹਨਾ, ਮਤਲਬ ਬਣਾਈ ਤਾਂ ਜਿਵੇਂ ਹੈਗੀ ਆ ਟੈਂਪਰੇਰੀ ਆ, ਪਰ ਵਧੀਆ ਬਣਾਈ ਹੈਗੀ। ਆ ਦੇਖੋ, ਹਨੇਰਾ ਦੇਖੋ। ਮਾਤਾ ਦੇ ਮੰਦਿਰ ਦੇ ਵਿੱਚ ਬਣਾਈ ਇਹ ਗੁਫਾ। ਆਹ ਉੱਪਰ ਵੀ ਹੈਗਾ ਕੁਛ, ਉੱਪਰ ਏਸੀ ਲੱਗਿਆ। ਹਨੇਰਾ ਹੀ ਆ। ਇਹ ਮਤਲਬ ਇੱਧਰ ਦੀ ਜਾ ਕੇ ਆਪਾਂ ਦੇਖਦੇ, ਬਾਹਰ ਨੂੰ ਨਿਕਲ ਜਾਂਦੀ ਆ। ਓਕੇ, ਅੱਛਾ, ਇੱਧਰ ਦੀ ਬਾਹਰ ਆ ਜਾਈਦਾ। ਠੀਕ ਆ, ਠੀਕ ਆ, ਠੀਕ ਆ। ਸੋਹਣਾ ਬਣਾਇਆ। ਇੱਧਰ ਆਪਾਂ ਫਰੰਟ ਤੇ ਆ ਗਏ ਮੰਦਿਰ ਦੇ। ਇਹ ਸੀ ਅੱਜ ਦੀ ਵੀਡੀਓ। ਤੁਸੀਂ ਪਿੰਡ ਦੇਖਿਆ, ਡੱਲ ਦੇਖਿਆ ਤੇ ਉਹ ਪਿੰਡ ਦੀਆਂ ਗਲੀਆਂ, ਮੁਹੱਲੇ, ਠੀਕ ਆ, ਬਾਬਾ ਜੀ ਦੀ ਜਗ੍ਹਾ ਤੇ ਆਪਾਂ ਦੇਖਿਆ, border ਦੇਖਿਆ, ਠੀਕ ਹੈ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ, ਜੇ ਨਹੀਂ ਵਧੀਆ ਲੱਗੀ ਤਾਂ ਫਿਰ ਰਹਿਣ ਦਿਓ, ਫਿਰ ਨਾ ਕਰਿਓ, ਠੀਕ ਆ। ਤੇ ਅਗਲੀ ਵੀਡੀਓ 'ਚ ਮਿਲਦੇ ਆਪਾਂ, ਆ ਜਾਓ।